ਸਤਿ ਸ੍ਰੀ ਅਕਾਲ ਮਾਈ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਸਾਡਾ ਸੈਕਿੰਡ ਵਲੌਗ ਆ। ਜਿਹੜਾ ਸਾਡਾ ਉਹ ਚੈਲੰਜ ਹੁੰਦਾ ਸੀਗਾ, ਗੇਮਸ ਚੈਲੰਜ, ਉਹੀ ਅੱਜ ਪੂਰਾ ਕਰਾਂਗੇ, ਕਿਉਂਕਿ ਅੱਜ ਸ਼ਾਮ ਠੰਡਾ ਮੌਸਮ ਆ। ਤੇ ਆ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਚੈਨਲ ਨਾਲ ਬਣੇ ਰਹੋ। ਹੁਣ ਪਿੱਛੇ ਦਾ ਵਿਊ ਦੇਖੋ, ਠੰਡੀ ਠੰਡੀ ਹਵਾ ਚੱਲਦੀ ਆ। ਮੈਂ ਲੱਗਾ ਡੋਲਾ ਲਾ। ਅਸੀਂ ਸ਼ੁਰੂ ਕਰਨ ਲੱਗੇ ਆ ਗੇਮ ਦਾ ਚੈਲੰਜ, ਜਿਹੜਾ ਪਹਿਲਾ ਹੈਗਾ ਫੁੱਟਬਾਲ, ਜਿਹੜਾ ਉਹਨਾਂ ਨੇ ਨਾ 10 ਗੋਲ ਕਰਨੇ ਆ ਸੀ। ਜਿਹੜਾ ਜਿੱਤ ਗਿਆ, ਜਿਹਦੇ 10 ਗੋਲ ਹੋ ਗਏ, ਉਹ ਜਿੱਤ ਜੂਗਾ। ਆਹ ਦੇਖ ਲਓ, ਇੱਥੇ ਦੀਦੀ ਤੇ ਦੀਦੀ ਦੀ ਟੀਮ ਪੂਰੀ ਆ। ਆਹ ਤਿੰਨ।
ਟੀਮ ਦੇ ਵਿੱਚ ਗੁਰਵੀਰ ਕੱਲਾ ਆ।
ਹਾਂਜੀ।
ਤੇ ਉਹ ਗਰਲਸ ਤਿੰਨ ਆ, ਗੁਰਲੀਨ ਤੇ ਦੋ ਨਿਆਣੇ ਹੋਰ ਆ, ਕੁੜੀਆਂ ਆ ਉਹ। ਹਾਂ, ਬੋਰਡ ਰੈਡੀ ਕਰ ਲਿਆ ਸੀ। ਗੁਰਵੀਰ ਕੱਲਾ, ਇੱਧਰ ਤਿੰਨ ਜਾਣੇ। ਹੁਣ ਆਪਾਂ ਦੇਖਣਾ ਆ ਕਿ ਇਹਨਾਂ ਵਿੱਚੋਂ ਕੌਣ ਜਿੱਤਦਾ। ਚਲੋ ਸਟਾਰਟ ਕਰਦੇ ਆ। ਚਲੋ ਗੁਰਵੀਰ।
ਮਾਰਾ।
ਰੋਕ ਲਿਆ ਉਹਨਾਂ ਨੇ ਪਹਿਲਾ ਗੋਲ, ਕੋਈ ਗੱਲ ਨਹੀਂ। ਬਚ ਗਿਆ, ਬਚ ਗਿਆ, ਨਹੀਂ ਹੋਇਆ। ਵਿੱਚ ਦੀ ਲੰਘਣਾ ਚਾਹੀਦਾ ਉਹਨਾਂ ਦੇ। ਆ ਚੱਕ, ਹੋ ਗਿਆ, ਗੁਰਵੀਰ ਦਾ ਹੋ ਗਿਆ ਫਸਟ ਗੋਲ। ਗੁਰਵੀਰ ਦੇ ਤਿੰਨ ਗੋਲ ਹੋ ਗਏ ਆ ਤੇ ਗੁਰਲੀਨ ਹੁਣਾਂ ਦਾ ਹਜੇ ਇੱਕ ਵੀ ਨਹੀਂ ਹੋਇਆ।
ਮੰਮਾ, ਦੀਦੀ ਤਾਂ ਹਾਰੀ, ਮੇਰੇ ਤਿੰਨ ਹੋ ਗਏ, ਸੱਤ ਰਹਿੰਦੇ ਆ ਗੋਲ। ਦੀਦੀ ਦੇ 10 ਗਏ, 10 ਹੀ ਰਹਿੰਦੇ ਆ।
ਚਲੋ ਜੀ, ਨਹੀਂ ਹੋਇਆ। ਨਹੀਂ ਹੋਇਆ, ਰੋਕ ਚਲੇ ਗਿਆ। ਚੱਲ, ਹੋ ਗਿਆ ਪੰਜ। ਹਾਂ, ਚੱਲ ਗੁਰਵੀਰ, ਚੱਕੋ, ਦੇ ਦੇ ਇਹਨਾਂ ਨੂੰ, ਇਹਨਾਂ ਨੂੰ ਦੇ ਦੇ ਬਾਲ।
ਮੈਂ ਕੱਲਾ, ਤੁਹਾਡੇ ਜ਼ੀਰੋ ਆ। ਮੇਰੇ ਪੰਜ ਹੋ ਗਏ, ਪੰਜ।
ਪੰਜ ਕਰ ਲਏ ਗੁਰਵੀਰ ਨੇ ਇਕੱਲੇ ਨੇ।
ਪੰਜ ਕੱਲੇ।
ਤੁਸੀਂ ਤਿੰਨ ਜਾਣੇ ਆ, ਗੁਰਵੀਰ ਕੱਲਾ। ਚੱਲ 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 ਛੇਤੀ।
ਆਹ ਰੋਕ ਲਿਆ ਇੱਕ ਕੁੜੀ ਨੇ।
ਇੱਕ ਰੋਕ ਲਿਆ, ਲੇਕਿਨ ਹੋ ਚੱਲਿਆ।
ਕੋਈ ਨਹੀਂ, 6 ਹੋ ਗਿਆ ਸਾਹਿਬ ਦੇ।
ਮੇਰਾ 6 ਆ।
ਪੁੱਠੀ ਗਈ ਸਭ ਦੀ ਬਾਲ।
ਨਾ ਜਾਣਾ।
It's okay, ਕੋਈ ਗੱਲ ਨਹੀਂ।
ਈਜ਼ੀ ਆ।
ਧਿਆਨ ਰੱਖ ਗੁਰਵੀਰ। ਇੱਕ, ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇੱਕ ਕਰ ਲਿਆ। ਜਿਹੜੀ ਆਹ ਕੁੜੀ ਆ ਨਾ, ਇਹਨੇ ਕੀਤਾ। ਵੈਲ ਡਨ ਕਰਿਓ ਇਹਨੂੰ। ਗੁਰਵੀਰ ਦਾ ਸੱਤਵਾਂ ਗੋਲ ਵੀ ਹੋ ਗਿਆ। ਹੌਲੀ ਹੌਲੀ ਮਾਰਦੀਆਂ, ਫੁੱਟਬਾਲ ਨਹੀਂ ਖੇਡਿਆ ਕਦੀ। ਚੱਲ, ਹੋ ਚੱਲਿਆ ਸੀ ਕੋਲ ਖੜੀਆਂ ਦੀ। ਪੁੱਠਾ ਆਇਆ। ਸਾਰੇ ਜਾਣੇ, ਥੋੜੀ ਹਨੇਰੀ ਚੱਲਦੀ ਆ ਨਾ ਤੇ ਆਵਾਜ਼ ਘੱਟ ਆਉਂਦੀ ਹੋਣੀ ਆ ਸਾਡੀ। 8 ਗੋਲ ਹੋ ਗਏ ਤਾਂ ਉਹਨਾਂ ਦੇ ਹੋ ਗਏ 2, ਗੁਰਲੀਨ ਹੁਣਾਂ ਦੇ 2, ਗੁਰਵੀਰ ਦੇ ਹੋ ਗਏ 8।
ਕਿੱਦਾਂ ਬੋਲਦੇ? ਦੀਦੀ, ਇਹ ਮੇਰੀ ਠੀਕ ਮੇਰਾ ਇਟਾਲੀ।
ਥੋੜਾ ਆਵਾਜ਼ ਨੂੰ ਹਨਾ, ਹਨੇਰੀ ਨੂੰ ਥੋੜਾ ਅਵੋਇਡ ਕਰਿਓ, ਹਨੇਰੀ ਬਹੁਤ ਜ਼ਿਆਦਾ ਹੈ ਤੇ ਆਵਾਜ਼ ਘੱਟ ਆਉਂਦੀ ਹੋਣੀ ਹੈ ਮੈਨੂੰ ਮੇਰੀ।
ਉਹ ਕਿੱਦਾਂ ਰੋਲਾ ਹੋ ਗਿਆ?
ਹੋਇਆ ਕਿ ਨਹੀਂ ਹੁਣ?
ਨਹੀਂ ਹੋਇਆ। ਰੋਕ ਲਿਆ।
ਨਹੀਂ, ਨਹੀਂ ਹੋਇਆ, ਨਹੀਂ ਹੋਇਆ।
ਇੱਥੇ ਹੋ ਗਈ ਆ।
ਇਹ ਰੋਕ ਲਿਆ, ਫੇਰ ਰੋਕ ਲਿਆ। ਉਹ ਚੱਲ, ਗੁਰਵੀਰ ਨੇ ਕਰਤਾ। ਗੁਰਵੀਰ ਦੇ 9 ਗੋਲ ਹੋ ਗਏ ਆ ਵੀ, ਇੱਕ ਗੋਲ ਰਹਿ ਗਿਆ ਗੁਰਵੀਰ ਦਾ। ਰੋਕ ਲਿਆ, ਰੋਕ ਲਿਆ। ਗੁਰਵੀਰ is winner. Gurveer ਦੀ ਖੁਸ਼ੀ ਦੇਖੋ। ਗੁਰਵੀਰ ਮੋਹਰੇ ਆ। ਗੁਰਵੀਰ ਗਿਆ ਜਿੱਤ। ਗੁਰਵੀਰ ਦੇ 10 ਗੋਲ ਹੋ ਗਏ ਤਾਂ ਗੁਰਲੀਨ ਹੁਣਾਂ ਦੇ ਹਜੇ ਦੋ ਹੀ ਸੀਗੇ। ਗੁਰਲੀਨ, ਤੁਹਾਡੇ ਦੋ ਸੀ ਨਾ ਕਿ ਤਿੰਨ?
ਦੋ।
ਤਿੰਨ?
ਦੋ ਹੀ।
ਦੋ ਸੀਗੇ?
ਹਾਂਜੀ।
ਦੋ ਗੋਲ ਗੁਰਲੀਨ ਹੁਣਾਂ ਦੇ, ਤਿੰਨ ਜਾਣੇ ਸੀਗੇ, ਗੁਰਵੀਰ ਕੱਲਾ ਸੀਗਾ। ਓਦਾਂ ਇੱਕ ਆਹ ਮੁੰਡਾ ਆਇਆ, ਪਰ ਇਹ ਲੇਟ ਆਇਆ, ਹੁਣੀ ਆਇਆ, ਜਦ ਤੱਕ ਸਾਹਿਬ ਨੇ ਕਰ ਦਿੱਤੇ। ਹੁਣ ਅਗਲੀ ਗੇਮ ਦੇਖਦੇ ਆ ਕਿਹੜੀ ਹੈ ਇਹਨਾਂ ਦੀ। ਬਣੇ ਰਹੋ ਬਲੌਗ ਦੇ ਨਾਲ। ਬਲੌਗ ਵਧੀਆ ਲੱਗੂਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਜੁੜੇ ਆ। ਗੁਰਵੀਰ ਹੁਣ ਲੱਗ ਪਿਆ ਇੱਟਾਂ ਚੱਕਣ, ਆ ਜਿਹੜੀਆਂ ਰੱਖੀਆਂ ਸੀ, ਜਿਹਦਾ ਗੋਲ ਬਣਾਇਆ ਸੀਗਾ।
ਦੋ ਦੋ ਚੱਕ ਲੈਣਾ।
ਇਹਨਾਂ ਦੀ ਨੈਕਸਟ ਗੇਮ ਸ਼ੁਰੂ ਹੋ ਗਈ ਆ। ਇਹਦੇ ਵਿੱਚ 5 ਮਿੰਟ ਮਿਲਣੇ। ਗੁਰਵੀਰ ਨੇ 5 ਮਿੰਟਾਂ ਵਿੱਚ ਆ ਤਿੰਨਾਂ ਜਣਿਆਂ ਨੂੰ ਛੂਣਾ।
1, 2, 3, 4, 5, 6, 7, 8, 9, 10। ਮੈਂ
ਇਹਨਾਂ ਤਿੰਨਾਂ ਨੂੰ ਛੂਣਾ ਆ ਗੁਰਵੀਰ ਨੇ 5 ਮਿੰਟ ਦੇ ਵਿੱਚ। ਟਾਈਮ ਹੋ ਗਿਆ 7 ਵੱਜ ਕੇ 54 ਮਿੰਟ। ਇੱਧਰ ਨਹੀਂ ਜਾਣਾ। Out Gurleen, out Gurleen, out. ਹੈ ਨਾ, ਨਹੀਂ ਛੂ, ਜਲਦੀ ਕਰ।
ਇੱਕ ਮੌਕਾ ਦਿਓ, ਇੱਕ ਮੌਕਾ।
ਉਹ ਛੂ ਲਈ ਗੁਰਵੀਰ ਨੇ, ਇੱਕ ਛੂ ਲਈ। ਛੂ ਲਈ ਗੁਰਲੀਨ ਵੀ, ਛੂ ਹੋ ਗਈ, ਇੱਕ ਰਹਿ ਗਈ। ਛੂ ਲਈ ਗੁਰਵੀਰ ਨੇ 54, 7:54 ਤੇ ਸ਼ੁਰੂ। ਇੱਕ ਸੈਕਿੰਡ। ਗੁਰਲੀਨ ਦੀ ਵਾਰੀ। ਗੁਰਲੀਨ 5 ਮਿੰਟ ਤੱਕ ਆ ਤਿੰਨਾਂ ਨੂੰ ਛੂਗੀ। ਗੁਰਵੀਰ ਤੇ ਦੋ ਬੱਚੇ ਆ।
ਉਹਨਾਂ ਨੂੰ
ਚਲੋ, 7 ਵੱਜ ਕੇ 55 ਮਿੰਟ ਹੋ ਗਏ ਆ। ਦੇਖਦੇ ਆ ਆਪਾਂ। ਕੁੜੀ, ਇੱਧਰ ਨਹੀਂ ਜਾਣਾ। ਛੂ ਲਈ ਇੱਕ? ਇੱਕ ਛੂ ਲਈ ਗੁਰਲੀਨ ਨੇ। ਦੋ ਛੂ ਲਏ ਗੁਰਲੀਨ ਨੇ।
2 ਸੈਕਿੰਡ ਰੁਕ ਜਾ, ਕੁਛ ਚੁੱਪ ਇੱਧਰ।
ਗੁਰਵੀਰ ਛੇਤੀ ਛੂ ਨਹੀਂ ਹੁੰਦਾ। ਓਏ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ ਗੁਰਵੀਰ। ਡਿੱਗਿਆ ਉਹ। ਨਹੀਂ, ਛੂ ਹੋ ਗਿਆ ਗੁਰਵੀਰ। ਗੁਰਵੀਰ ਨੇ ਛੂ ਨਹੀਂ ਸੀ ਹੋਣਾ, ਗੁਰਵੀਰ ਡਿੱਗ ਗਿਆ, ਪਰ ਕੋਈ ਗੱਲ ਨਹੀਂ, ਦੋਨੇ ਜਿੱਤੇ ਤੁਸੀਂ ਇਹਦੇ ਚ।
ਇੱਕ ਚਾਂਸ ਮਿਲਣਾ।
ਨੋ, ਦੋਨੇ ਜਿੱਤ ਗਏ ਚ ਤੁਸੀਂ। 57 ਮਿੰਟ ਤੱਕ ਤਿੰਨੇ ਛੂਤੇ। ਗੁਰਵੀਰ ਛੂ ਨਹੀਂ ਸੀ ਹੋਣਾ, ਗੁਰਵੀਰ ਡਿੱਗ ਗਿਆ ਕਰਕੇ ਫੜ ਹੋ ਗਿਆ। ਕੋਈ ਗੱਲ ਨਹੀਂ, ਠੀਕ ਆ, ਦੋਨੇ ਵਿਨਰ ਆ ਇਹ ਚ।
ਛਿੱਲ ਹੋ ਗਿਆ। ਇੰਨੀ ਛੋਟੀ ਜੀ ਮੰਮਾ।
ਹਾਂ।
ਇੰਨੀ ਫੁਰਤੀਲੀ ਆ ਮੰਮਾ, ਪਹਿਲਾਂ ਇਹਨੂੰ ਭੇਜੋ।
ਇਹ ਕੌਣ ਫੁਰਤੀਲੀ ਆ, ਮੂਹਰੇ ਆਵੇ। ਅੱਛਾ, ਆ ਫੁਰਤੀਲੀ ਆ।
ਮੈਂ ਫੜਦਾ ਹੀ, ਭੱਜਦੀ ਬੜੀ ਸੀ। ਹਾਂ। ਲੇਕਿਨ ਫਿਰ ਵੀ ਮੈਂ ਇੱਥੇ ਇੱਦਾਂ ਕਰਕੇ ਛੂ ਲਿਆ।
ਓਕੇ।
ਸਾਰੇ ਦੇ ਬਾਲ।
ਸਾਰਾ ਛੂ ਲਿਆ।
ਚਲੋ ਗਾਇਸ, ਪਲਾਨ ਚੇਂਜ ਹੋ ਗਿਆ। ਹੁਣ ਛੂਣ ਛਮਾਕਾ ਫੇਰ ਖੇਡਣ ਲੱਗ ਗਏ ਇਹ ਦੁਬਾਰਾ ਤੋਂ। ਗੁਰਵੀਰ ਨੂੰ ਇਹੀ ਪਸੰਦ ਆ। ਹੁਣ ਜਿਹੜੀਆਂ ਦੋ ਕੁੜੀਆਂ ਆਈਆਂ ਸੀ, ਇਹ ਛੂਣਗੀਆਂ ਗੁਰਲੀਨ ਨੂੰ ਤੇ ਗੁਰਵੀਰ ਨੂੰ। ਦੇਖਦੇ ਆ ਦੋਨਾਂ ਚੋਂ ਪਹਿਲਾਂ ਕੌਣ ਛੂ ਹੁੰਦਾ, ਗੁਰਵੀਰ ਕਿ ਗੁਰਲੀਨ। ਇਹਦੇ ਵਿੱਚ ਵੀ ਆਪਾਂ 5 ਮਿੰਟ ਹੀ ਰੱਖੇ ਆ। 8 ਵੱਜ ਗਏ ਪੂਰੇ ਤੇ 8 ਵੱਜ ਗਏ ਪੂਰੇ ਤੇ ਦੇਖਦੇ ਆ ਕਿੰਨੇ ਟਾਈਮ 'ਚ ਕਲੀਅਰ ਕਰਦੇ। ਗੁਰਲੀਨ ਨੂੰ ਛੂਤਾ ਨੇ ਕੁੜੀ ਨੇ। ਇਹਨਾਂ ਦੀ ਨੈਕਸਟ ਗੇਮ ਸਟਾਰਟ ਹੋ ਗਈ ਆ। ਨੈਕਸਟ ਗੇਮ ਹੈਗੀ ਆ ਇੱਕ ਪੈਰ ਦੇ ਉੱਤੇ ਖੜ ਕੇ ਇਦਾਂ ਥੋੜਾ ਹਿਲਜੁਲ ਕਰਨੀ ਆ ਤੇ 5 ਮਿੰਟ ਇਹਨਾਂ ਨੂੰ ਮਿਲੂਗੇ। 5 ਮਿੰਟਾਂ ਦੇ ਵਿੱਚ ਦੇਖਣਾ ਕਿ ਕੌਣ ਦੋਨਾਂ ਵਿੱਚੋਂ ਗੁਰਲੀਨ ਪਹਿਲਾਂ ਡਿੱਗਦੀ ਜਾਂ ਸਾਹਿਬ। 5 ਮਿੰਟ ਸਰਵਾਈਵ ਕਰਨਾ ਇਹਨਾਂ ਨੇ, ਦੇਖਦੇ ਆ ਟਿਕ ਪਾਉਂਦੇ ਆ ਜਾਂ ਨਹੀਂ। ਤੇ ਆਪਾਂ ਟਾਈਮ ਸ਼ੁਰੂ ਕਰ ਦਿੰਦੇ, 11 ਵੱਜ ਕੇ 50 ਮਿੰਟ ਹੋ ਗਏ, 5 ਮਿੰਟ ਮਿਲਣੇ, 11:55 ਤੇ ਇਹਨਾਂ ਨੇ ਬੰਦ ਕਰਨਾ ਹੈ। ਚਲੋ ਗੁਰਲੀਨ, ਸਟਾਰਟ ਕਰੋ। ਹਾਂ, ਸਾਹਿਬ ਡਿੱਗ ਗਿਆ ਪਹਿਲਾਂ ਹੀ। ਸਾਹਿਬ ਡਿੱਗ ਗਿਆ, ਦੀਦੀ ਟਿਕੀ ਆ ਹਜੇ।
ਦੂਸਰਾ ਪੈਰ ਖੜਾ ਕਰਨਾ ਸੀਗਾ।
ਗੁਰਲੀਨ ਟਿਕੀ ਆ, ਦੇਖਦੇ ਆ ਕਿੰਨਾ ਟਾਈਮ ਟਿਕਦੀ ਆ। ਸਾਹਿਬ ਛੇਤੀ ਡਿੱਗ ਗਿਆ। ਸਾਹਿਬ ਦੇ ਕੱਲ ਸੱਟ ਵੀ ਲੱਗ ਗਈ ਸੀ ਲੱਤ ਤੇ, ਕੱਲ ਡਿੱਗ ਗਿਆ ਸੀ ਗੇਮ ਖੇਡਦਾ, ਦੌੜਾ ਜਾਂਦਾ ਡਿੱਗ ਗਿਆ ਸੀ, ਤਾਂ ਕਰਕੇ ਥੋੜਾ ਟਾਈਮ ਹੀ ਖੜ ਹੋਇਆ ਇਹਦੇ ਕੋਲੋਂ। ਗੁਰਲੀਨ ਨੇ ਸਰਵਾਈਵ ਕਰ ਲਿਆ 1 ਮਿੰਟ ਤੱਕ। ਗੁਰਲੀਨ ਦੀ ਵੀ ਬੱਸ ਹੋ ਹੀ ਗਈ। ਚਲੋ ਜੀ, ਚੇਂਜ ਨਹੀਂ ਕਰਨੀ। ਚਲੋ, ਇਹ ਗੇਮ ਦੇ ਵਿੱਚ ਦੋਨੇ ਹੀ ਇਹ ਹਾਰ ਗਏ ਆ। ਗੁਰਲੀਨ ਥੋੜਾ 1 ਮਿੰਟ ਵੱਧ ਰੁਕੀ ਆ ਤੇ ਗੁਰਵੀਰ ਛੇਤੀ ਡਿੱਗ ਗਿਆ। ਚਲੋ ਕੋਈ ਗੱਲ ਨਹੀਂ। ਤੇ ਪਰ ਗੁਰਵੀਰ ਨੇ ਫਰੂਟ ਖਾਦਾ ਸੀਗਾ ਤੇ ਜੂਸ ਪੀਤਾ। ਗੁਰਵੀਰ ਉਹ ਤਿੰਨੇ ਹੀ ਗੇਮਸ ਦੇ ਵਿੱਚ, ਤਿੰਨਾਂ ਦੇ ਵਿੱਚ ਜਿੱਤ ਗਿਆ। ਤਿੰਨ ਚੈਲੰਜ ਸਾਹਿਬ ਨੇ ਉਹ ਪੂਰੇ ਕੀਤੇ। ਤਾਂ ਗੇਮ ਦੇ ਵਿੱਚ ਕਿੰਨੇ ਚੈਲੰਜ ਪੂਰੇ ਕੀਤੇ ਸੀ ਤੂੰ? ਫੁੱਟਬਾਲ ਗੇਮ ਇੱਕ ਚੈਲੰਜ ਪੂਰਾ ਕੀਤਾ ਨਾ, ਤੇ ਦੋ ਚ ਹਾਰਿਆ?
ਹਾਂਜੀ।
ਦੋ ਚ ਨਹੀਂ, ਇੱਕ ਚ ਹੀ ਹਾਰਿਆ, ਆਵਲੀ ਚ ਹੀ ਹੈ ਨਾ।
ਇੱਕ ਚ।
ਹਾਂ, ਦੋ ਗੇਮਾਂ ਸਾਹਿਬ ਨੇ।
ਹਲੇ ਇੱਕ ਹੋਰ ਗੇਮ ਬਚੀ ਆ। ਤਿੰਨ ਕਰਨੀਆਂ ਸੀਗੀਆਂ ਨਾ। ਤੇ ਕੱਲ ਡੋਰ ਕੱਟ ਲਈ ਸੀਗੀ। ਇੱਕ ਕੀਤੀ ਸੀਗੀ ਕੱਲ।
ਅਸੀਂ ਗਾਇਸ, ਰਾਤੀ ਸਾਨੂੰ ਹੋ ਗਿਆ ਸੀ ਹਨੇਰਾ ਬਹੁਤ ਜ਼ਿਆਦਾ ਤੇ ਹਵਾ ਵੀ ਤੇਜ਼ ਚੱਲਣ ਲੱਗ ਗਈ ਸੀ, ਇਸ ਕਰਕੇ ਅਸੀਂ ਅੰਦਰ ਆ ਗਏ ਸੀਗੇ। ਰੋਟੀ ਪਾਣੀ ਵੀ ਕਰਨਾ ਸੀਗਾ, ਇਸ ਕਰਕੇ ਅਸੀਂ ਅੰਦਰ ਆ ਗਏ ਸੀ। ਉਹ ਬੱਚੇ ਵੀ ਫਿਰ ਛੋਟੇ ਛੋਟੇ ਕੁੜੀਆਂ ਸੀਗੀਆਂ ਨਾ ਥੋੜੀਆਂ, ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਘਰੇ ਭੇਜ ਦਿੱਤਾ ਸੀ ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀਗਾ। ਇਸ ਕਰਕੇ ਅਸੀਂ ਉੱਥੇ ਗੇਮ ਬੰਦ ਕਰ ਦਿੱਤੀ ਸੀ। ਤੇ ਆਪਾਂ ਲੇਟ ਹੀ ਸ਼ੂਟ ਕੀਤਾ ਕਿਉਂਕਿ ਸਵੇਰੇ ਪਹਿਲਾਂ ਸਾਹਿਬ ਹੁਣੀ ਉੱਠੇ ਲੇਟ, ਕੱਲ੍ਹ ਖੇਡਦੇ ਰਹੇ ਤੇ ਥੱਕ ਗਏ ਸੀਗੇ। ਲੇਟ ਸ਼ੂਟ ਕੀਤਾ ਅਸੀਂ ਇਸ ਲਈ ਕਿਉਂਕਿ ਇਹ ਉੱਠੇ ਵੀ ਲੇਟ ਸੀਗੇ ਤੇ ਉਸ ਤੋਂ ਬਾਅਦ 'ਚ ਥੋੜ੍ਹਾ ਟਾਈਮ ਵੈਸੇ ਹੀ ਖੇਡਦੇ ਰਹੇ, ਚਾਹ ਪਾਣੀ ਪੀਤਾ ਤੇ ਫਿਰ ਘਰ ਦੀ ਸਫਾਈ ਵਗੈਰਾ ਕੀਤੀ ਕਰਕੇ ਤੇ ਫਿਰ ਹੁਣ ਨਹਾ ਧੋ ਕੇ ਫਰੈਸ਼ ਹੋ ਕੇ ਤੇ ਸ਼ੂਟ ਦੁਬਾਰਾ ਕੀਤਾ ਸੀ ਇੱਕ ਜਿਹੜੀ ਸਾਡੀ ਗੇਮ ਰਹਿੰਦੀ ਸੀਗੀ। ਤੇ ਇਹਦੇ ਵਿੱਚ ਗੁਰਵੀਰ ਇੱਕ ਗੇਮ ਹਾਰਿਆ। ਤੇ ਗੁਰਲੀਨ, ਤੂੰ ਕਿੰਨੀਆਂ ਜਿੱਤੀ ਸੀ?
ਇੱਕ ਹੀ, ਆਹ ਵਾਲੀ ਬਸ।
ਗੁਰਲੀਨ ਨੇ ਇਹ ਵੀ ਨਹੀਂ ਜਿੱਤੀ ਕਿਉਂਕਿ 5 ਮਿੰਟ ਮਿਲੇ ਸੀਗੇ ਤਾਂ 5 ਮਿੰਟ ਤੋਂ ਪਹਿਲਾਂ ਹੀ ਤੁਸੀਂ ਦੋਨੇ ਸਟਾਪ ਕਰ ਗਏ। ਚਲੋ ਕੋਈ ਗੱਲ ਨਹੀਂ, ਜਿਹੜਾ ਆਪਾਂ ਇਹਨਾਂ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਇਹਨਾਂ ਨੂੰ ਜਿਹੜਾ ਜਿੱਤੂਗਾ ਉਹਨੂੰ ਆਪਾਂ ਗਿਫਟ ਦੇਵਾਂਗੇ। ਕੋਈ ਗੱਲ ਨਹੀਂ, ਬੱਚੇ ਆ, ਆਪਾਂ ਇਹਨਾਂ ਨੂੰ ਸਰਪ੍ਰਾਈਜ਼ ਗਿਫਟ ਲਿਆਂਦਾ ਹੋਇਆ ਆ ਰਾਤ ਦਾ ਇਹਨਾਂ ਦਾ, ਤੇ ਉਹ ਆਪਾਂ ਦੇਵਾਂਗੇ। ਵੰਡਿਆ ਇਹਨਾਂ ਨੇ ਗਾਇਸ, ਖਲਾਰਾ ਪਾ ਦਿੱਤਾ ਆ, ਟੈਂਟ ਨਿਕਲਿਆ ਵਿੱਚੋਂ। ਤੇ ਗੁਰਵੀਰ ਨੂੰ ਕੁਛ ਹੋਰ ਲੱਗਿਆ ਸੀਗਾ। ਵੈਸੇ ਇਹਨੂੰ ਥੋੜ੍ਹਾ ਟੈਂਟ ਦਾ ਵੀ ਹਿਸਾਬ ਸੀ ਕਿਉਂਕਿ ਜਦੋਂ ਇਹ ਛੋਟਾ ਸੀਗਾ ਨਾ, ਉਦੋਂ ਵੀ ਅਸੀਂ ਇਹਨਾਂ ਨੂੰ, ਗੁਰਵੀਰ ਨੂੰ ਟੈਂਟ ਦਿੱਤਾ ਸੀ ਲੈ ਕੇ ਇੱਕ, ਪਰ ਉਹ ਬਹੁਤ ਜ਼ਿਆਦਾ ਛੋਟਾ ਸੀਗਾ ਤੇ ਉਹਦੇ ਵਿੱਚ ਗਰਮੀ ਵੀ ਬਹੁਤ ਲੱਗਦੀ ਸੀਗੀ ਤੇ ਇਸ ਕਰਕੇ ਅਸੀਂ ਕਿਸੇ ਨੂੰ ਦੇ ਦਿੱਤਾ ਸੀਗਾ। ਤੇ ਉਹਦਾ ਡੱਬਾ ਵੀ ਸੇਮ ਇਦਾਂ ਦਾ ਹੀ ਸੀ, ਥੋੜ੍ਹਾ ਛੋਟਾ ਸੀ, ਤਾਂ ਕਰਕੇ ਗੁਰਵੀਰ ਨੂੰ ਲੱਗਾ ਕਿ ਇਹਦੇ ਵਿੱਚ ਟੈਂਟ ਹੀ ਹੋਊਗਾ। ਤੇ ਉੱਦਾਂ ਵੈਸੇ ਇਹਨੂੰ ਜ਼ਿਆਦਾ ਉਮੀਦ ਗੱਡੀ ਦੀ ਸੀਗੀ ਕਿ ਗੱਡੀ ਗੁੱਡੀ ਕੁਛ ਮਿਲੂਗੀ ਮੈਨੂੰ, ਰਿਮੋਟ ਕੰਟਰੋਲ, ਤੇ ਬਟ ਨਿਕਲਿਆ ਵਿੱਚੋਂ ਟੈਂਟ। ਚਲੋ ਆਪਾਂ ਹੁਣ ਇਹਨੂੰ ਪੂਰਾ ਬਣਾ ਕੇ ਤੁਹਾਨੂੰ ਦਿਖਾਵਾਂਗੇ।
ਉਹ ਵਾਲਾ ਟੈਂਟ ਵੇਚਦੇ ਸੀ ਉਦੋਂ ਮੈਂ ਹਮੇਸ਼ਾ ਹਮੇਸ਼ਾ ਟੈਂਟ ਹੀ। ਗਾਇਸ, ਹੁਣ ਮੰਮਾ ਨੂੰ ਉਹ ਟੈਂਟ ਬਣਾਉਂਦੇ ਪਏ ਆ। ਜਦੋਂ ਟੈਂਟ ਬਣ ਜਾਊਗਾ, ਉਦੋਂ ਟੈਂਟ ਹਾਊਸ ਬਣ ਕੇ ਰੈਡੀ ਆ। ਮੰਮਾ ਪੂਰਾ ਘੁਮਾਉਂਦੇ ਪਏ ਆ, ਦੇਖੋ ਸੋਹਣਾ ਆ। ਕਮੈਂਟ ਵਿੱਚ ਦੱਸਿਓ ਤੇ ਆਹ ਟੈਂਟ ਸੋਹਣਾ ਆ। ਆਹ ਦੇਖੋ, ਮੂਵੀ ਵੀ ਘੜੀ ਵੀ ਬਣੀ ਆ, ਲੇਕਿਨ ਚਲਤੀ ਨਹੀਂ ਸ਼ਾਇਦ। ਤੁਸੀਂ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ।
ਚਲੋ, ਮਾਰੋ ਛਾਲਾਂ ਹੁਣ।